ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਭਾਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸ਼ਤਾਬਦੀ ਮਨਾਈ ਜਾ ਰਹੀ ਹੈ ਮੈਂ ਉਹਦਾ ਸਖਤ ਵਿਰੋਧ ਕਰਦਾ ਹਾਂ ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਇਹ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇਕਰ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਇਆ ਮੈਂ ਸਟੇਜ ਦਾ ਵਿਰੋਧ ਕਰੂੰਗਾ ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਸਰੂਪ ਲਾਪਤਾ ਕੀਤੇ ਆ ਉਹ ਦਿੱਤੇ ਕਿਨੇ ਆ ਕੀ ਦੇ ਕਹਿਣ ਤੇ ਦਿੱਤੇ ਆ ਕਿਹਨੂੰ ਦਿੱਤੇ ਆ ਕਿਸ ਹਾਲਾਤ ਵਿੱਚ ਆ ਅੱਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਕਾਰ ਦੇ ਸੰਬੰਧ ਵਿੱਚ ਜਿਹੜਾ ਬਿਆਦਮੀ ਦਾ ਦੋਸ਼ੀ ਆ ਭਾਵੇਂ ਉਹ ਗੰਗੂ ਆ ਭਾਵੇਂ ਉਹ ਚੰਦੂ ਆ ਭਾਵੇਂ ਉਹ ਨਰੈਣੂ ਮੰਤਿਆ ਅੱਜ ਇਹ ਸ਼੍ਰੋਮਣੀ ਕਮੇਟੀ ਨੇ ਗੁਰਮਖੋ ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ ਮੈਂ ਉਹਨਾਂ ਦਾ ਵਿਰੋਧ ਕਰਾਂਗਾ ਜੇਕਰ ਇਸ ਦੌਰਾਨ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ 328 ਰੂਪ ਲਾਪਤਾ ਕੀਤੇ ਆ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬ ਦੀ ਮਨਾਵੇ ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾ ਕਰਕੇ ਵਿਰੋਧ ਕਰਦਾ ਅਣਸਖਾਵੇ ਕੋ ਘਟਨਾ ਵਾਪਰਦੀ ਹੈ ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ। ਕੋਈ ਨਹੀਂ। ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾਦੀ ਹੈ। ਅਸੀਂ ਸਰਕਾਰੀ ਨਾ ਅਸੀਂ ਧਾਰਮਿਕ ਬੰਦੇ ਅਸੀਂ ਧਾਰਮਿਕ ਅਧਾਰੇ ਦੀ ਗੱਲ ਕਰਦੇ ਹਾਂ। ਸਰਕਾਰ ਮਨਾਵੇ ਉਹਦੇ ਨਾਲ ਸਾਡਾ ਕੀ ਲੈਣਾ ਦੇਣਾ। ਇਹ ਪੰਥ ਮਨਾਵੇ, ਗੁਰੂ ਕੀ ਸੰਗਤ ਮਨਾਵੇ, ਸ਼੍ਰੋਮਣੀ ਕਮੇਟੀ ਪੰਥ ਨਹੀਂ ਨਾਮ ਅਰੀਕ ਸਿੰਘ ਪੰਥਿਆ। ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ ਉਹ ਪੰਥ ਹੁੰਦਾ ਇਸ ਕਰਕੇ ਇਹ ਵਿਅਦਬੀ ਦੇ ਦੋਸ਼ੀ ਆ। ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ ਜਿੱਲੀ ਕਮੇਟੀ ਵੀ ਬਣਾ ਰਹੀ ਹੈ ਆਪਣੇ ਸੌਦੇ ਦੇ ਜਾਂ ਕੋਈ ਮਨਾਵੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਗੱਲ ਕਰਦਾ ਹਾਂ ਕੱਲ ਉਪਦੇਸ਼ਿੰਦ ਅਗਜੀ ਸਾਹਿਬ ਜੀ ਦੁਆਰਾ ਪੁਸ਼ਟੀ ਦੁਬਾਰਾ ਕੋਈ ਜਾਰੀ ਕਰਨਾ ਹੈ ਤਾਜ਼ ਪੋਸ਼ੀ ਕੱਲ ਕਰਨ ਪਰਸੋਂ ਕਰਨ ਇਹ ਤਖਤ ਜਿਹੜਾ ਹੈ ਪੰਥ ਦੇ ਆ ਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਇਹ ਪੰਥ ਦਾ ਜਥੇਦਾਰ ਨਹੀਂ ਇਹ ਬਾਦਲ ਪਰਿਵਾਰ ਦਾ ਜਥੇਦਾਰ ਕਰਕੇ ਆਸੀ ਇਹਨੂੰ ਜਹੇਦਾਰ ਮੰਨਦੇ ਨਹੀਂ ਤਖਤਾਂ ਤੇ ਕਬਜ਼ਾ ਬਾ ਸਾਡੀ ਸਿੱਖ ਕੌਮ ਦੀ ਤਰਾਸਦੀ ਆ ਕਿ ਇੱਕ ਪਰਵਾਰ ਜਿਹੜਾ ਚਾਰ ਪੀੜੀਆਂ ਤੋਂ ਗਦਾਰ ਆ ਪੰਥ ਨਾਲ ਗਦਾਰੀ ਕਰਦਾ ਸ਼੍ਰੋਮਣੀ ਕਮੇਟੀ ਦਾ ਕਰਤਾ ਤਰਤਾ ਉਹ ਆ ਸ਼੍ਰੋਮਣੀ ਕਾਲੀ ਦਲ ਦਾ ਕਰਤਾ ਤਰਤਾ ਉਹ ਆ ਤਿੰਨਾਂ ਜ ਤਿੰਨਾਂ ਤਖਤਾਂ ਦਾ ਕਰਤਾ ਤਰਤਾ ਉਹ ਐਸ਼ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ ਇੱਕ ਪਰਿਵਾਰ ਜਿਹੜਾ ਚਾਰ ਪੀੜੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ ਬਾਦਲ ਦੇ ਵੱਡ ਵਡੇਰਿਆਂ ਨੇ ਉਦੋਂ ਵਿਰੋਧ ਕੀਤਾ ਸੀ ਬਾਦਲ ਦੇ ਪਿੱਟੂ ਸਨ ਜਦੋਂ ਸ਼੍ਰੋਮਣੀ ਕਾਲੀ ਦਲ ਹੋਂਦ ਵਿੱਚ ਆਇਆ ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਟੂ ਸਨ ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ ਇੱਕ ਪਰਿਵਾਰ ਤਿੰਨਾ ਤਖਤਾ ਤੇ ਕਬਜ਼ ਇੱਕ ਪਰਿਵਾਰ ਸ਼੍ਰੋਮਣੀ ਕਾਲੀ ਦਲ ਤੇ ਕਬਜ਼ ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨਾਂ ਤਖਤਾਂ ਤੇ ਕਬਜ਼ਾ ਸਾਨੂੰ ਆਦਾਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਾਵਾਂਗਾ ਅਗਲੇ ਮਹੀਨੇ ਜੀਗਲਾਸ ਆਉਣ ਜਾ ਰਿਹਾ ਪ੍ਰਧਾਨ ਦੀ ਚੋਣ ਨਹੀਂ ਕਿ ਕਿਸੇ ਦਾ ਉਹ ਪ੍ਰਧਾਨ ਦੀ ਚੋਣ ਸੁਖਵੀਰ ਬਾਦਲ ਨੇ ਕਰਨੀ ਵਾਰ-ਵਾਰ ਮੇਰੇ ਤੋਂ ਕਿਉਂ ਸਵਾਲ ਕਰਕੇ ਪੁੱਛਦਾ ਮੈਂ ਕਿ ਸੁਭੀਕ ਸੁਖਵੀਰ ਬਾਦਲ ਦੀ ਕਮੇਟੀ ਆ ਕੋ ਜੀ ਨੂੰ ਚੰਗਾ ਚਾਹੂਗਾ ਉਹਨੂੰ ਉੱਥੇ ਪ੍ਰਧਾਨ ਲਾ ਦੂਗਾ ਪ੍ਰਧਾਨ ਇੱਥੇ ਕਿਹੜਾ ਪੰਥ ਨਹੀਂ ਲਾਉਣਾ ਜਾਂ ਉਹਨਾਂ ਨੇ ਪੰਥ ਦੀ ਕਾਰਜ ਕਰਨਾ ਜੱਥੇਦਾਰ ਜੀ ਤੁਸੀਂ ਕਹਿ ਰਹੇ ਹੋ ਕਿ ਕੋਈ ਅਨਸੇਫ ਸਿਵਲ ਇਨਸੀਡੈਂਟ ਹੋਦਾ ਤਾਂ ਐਸਡੀਪੀਸੀ ਵਾਲੇ ਰਿਸੋਰਸਸ ਆਉਗਾ ਤੇ ਅਸੀਂ ਕਿਸ ਤਰ੍ਹਾਂ ਦਾ ਕਰਾ ਪ੍ਰੋਟੈਸਟ ਕਰੂਗੇ ਕਿ ਪੂਰ ਜਿਸ ਤਰ੍ਹਾਂ ਦਾ ਵੀ ਹੋ ਸਕਿਆ ਉਸੇ ਤਰ੍ਹਾਂ ਦਾ ਕਰਾਂਗੇ ਜਿਸ ਤਰ੍ਹਾਂ ਦਾ ਵੀ ਹੋ ਸਕਿਆ ਜੇਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਫਿਰ ਜਿਸ ਤਰ੍ਹਾਂ ਦਾ ਵੀ ਹੋ ਸਕੇਗਾ ਉਸੇ ਤਰ੍ਹਾਂ ਦਾ ਕਰਾਂਗੇ